ਜਗਬਾਣੀ TV ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਬਰਗਾੜੀ ਮਾਮਲੇ ਦੇ ਨਾਲ ਜੁੜੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਰਾਮ ਰਹੀਮ ਨੂੰ ਵੱਡੀ ਰਾਹਤ ਮਿਲੀ ਹੈ। ਜੀ ਹਾਂ, ਡੇਰਾ ਮੁਖੀ ਸਿਰਸਾ ਰਾਮ ਰਹੀਮ ਨੂੰ ਵੱਡੀ ਰਾਹਤ ਮਿਲ ਚੁੱਕੀ ਹੈ। ਦਰਅਸਲ ਹੇਠਲੀ ਅਦਾਲਤ ਦੇ ਵਿੱਚ ਜਿਹੜੀ ਹੀਅਰਿੰਗ ਚੱਲਦੀ ਸੀਗੀ, ਜਿਹੜੇ ਟ੍ਰਾਇਲ ਚੱਲਦੇ ਸੀਗੇ, ਉਹਨਾਂ ਦੇ ਉੱਪਰ ਅਦਾਲਤ ਨੇ ਰੋਕ ਲਾ ਦਿੱਤੀ ਹੈ। ਹਾਈ ਕੋਰਟ ਦੇ ਵੱਲੋਂ ਰੋਕ ਲਾ ਦਿੱਤੀ ਗਈ ਹੈ ਤੇ ਜਾਂਚ ਜਿਹੜੀ ਹੈ ਸੀਬੀਆਈ ਨੂੰ ਕਿਹਾ ਜਾ ਰਿਹਾ ਸੀ ਕਿ ਇਸ ਦੀ ਜਾਂਚ ਜਿਹੜੀ ਸੀਬੀਆਈ ਕਰੇ। ਇਹ ਮੰਗ ਜਿਹੜੀ ਹੈ ਡੇਰਾ ਮੁਖੀ ਰਾਮ ਰਹੀਮ ਦੇ ਵੱਲੋਂ ਰੱਖੀ ਗਈ ਸੀ ਕਿ ਜਿਹੜਾ ਬਰਗਾੜੀ ਮਾਮਲਾ ਹੈ ਉਹਦੀ ਜਾਂਚ ਜਿਹੜੀ ਹੈ ਸੀਬੀਆਈ ਕਰੇ। ਇਹਦੀ ਮੰਗ ਜਿਹੜੀ ਰੱਖੀ ਗਈ ਸੀ ਉਸ ਨੂੰ ਡਬਲ ਬੈਂਚ ਦੇ ਕੋਲ ਸੁਣਵਾਈ ਦੇ ਵਾਸਤੇ ਭੇਜ ਦਿੱਤਾ ਗਿਆ। ਹਾਈ ਕੋਰਟ ਦੇ ਵੱਲੋਂ ਇਹ ਆਦੇਸ਼ ਦਿੱਤੇ ਗਏ ਨੇ। ਡੇਰਾ ਮੁਖੀ ਰਾਮ ਰਹੀਮ ਨੂੰ ਇੱਕ ਵੱਡੀ ਰਾਹਤ ਮਿਲ ਚੁੱਕੀ ਹੈ। ਪਹਿਲਾਂ ਫਰੀਦਕੋਟ ਯਾਨੀ ਕਿ ਹੇਠਲੀ ਅਦਾਲਤ ਦੇ ਵਿੱਚ ਹੀਅਰਿੰਗਸ ਹੁੰਦੀ ਸੀਗੀ, ਟ੍ਰਾਇਲ ਚੱਲਦੇ ਸੀਗੇ, ਤਾਂ ਉਹਦੇ ਉੱਪਰ ਜਿਹੜੀ ਹੇਠਲੀ ਅਦਾਲਤ ਫਰੀਦਕੋਟ ਦੇ ਵਿੱਚ ਸੁਣਵਾਈ ਹੁੰਦੀ ਸੀ ਉਸ ਦੇ ਉੱਪਰ ਰੋਕ ਲਾ ਦਿੱਤੀ ਹੈ। ਔਰ ਨਾਲ ਦੀ ਨਾਲ ਹੀ ਜਿਹੜਾ ਡੇਰਾ ਮੁਖੀ ਨੇ ਇਹ ਮੰਗ ਰੱਖੀ ਸੀ ਕਿ ਇਸ ਮਾਮਲੇ ਦੀ ਜਾਂਚ ਸੀਬੀਆਈ ਕਰੇ, ਉਹ ਵੀ ਮੰਗ ਜਿਹੜੀ ਹੈ ਉਹ ਪਟੀਸ਼ਨ ਜਿਹੜੀ ਹੈ ਡਬਲ ਬੈਂਚ ਨੂੰ ਫਾਰਵਰਡ ਕਰ ਦਿੱਤੀ ਹੈ, ਯਾਨੀ ਕਿ ਡਬਲ ਬੈਂਚ ਦੇ ਕੋਲ ਉਹ ਮੰਗ ਪਹੁੰਚਾ ਦਿੱਤੀ ਹੈ। ਡਬਲ ਬੈਂਚ ਉਸ ਦੀ ਜਾਂਚ ਕਰੇਗੀ, ਨਿਰੀਖਣ ਕਰੇਗੀ, ਫਿਰ ਉਸ ਤੋਂ ਬਾਅਦ ਦੇ ਵਿੱਚ ਇਹ ਫੈਸਲਾ ਦੇਵੇਗੀ ਕਿ ਇਸ ਦੀ ਜਾਂਚ ਸੀਬੀਆਈ ਨੂੰ ਸੌਂਪਣੀ ਚਾਹੀਦੀ ਹੈ ਜਾਂ ਫਿਰ ਨਹੀਂ। ਹਾਲਾਂਕਿ ਹੁਣ ਹਾਈ ਕੋਰਟ ਨੇ ਵੱਡੀ ਰਾਹਤ ਦੇ ਦਿੱਤੀ ਹੈ। ਬਰਗਾੜੀ ਬੇਅਦਬੀ ਮਾਮਲੇ ਦੇ ਵਿੱਚ ਜਿਹੜਾ ਕੇਸ ਰਾਮ ਰਹੀਮ ਤੇ ਦਰਜ ਹੋਇਆ ਸੀਗਾ ਉਸ ਨੂੰ ਲੈ ਕੇ ਹੇਠਲੀ ਅਦਾਲਤ ਦੇ ਵਿੱਚ ਸੁਣਵਾਈ ਚੱਲਦੀ ਸੀਗੀ, ਟ੍ਰਾਇਲ ਚੱਲਦੇ ਸੀਗੇ, ਪਰ ਉਸ ਤੋਂ ਬਾਅਦ ਦੇ ਵਿੱਚ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ। ਸੁਣਵਾਈ ਨੂੰ ਲੈ ਕੇ ਰਾਮ ਰਹੀਮ ਨੇ ਪਟੀਸ਼ਨ ਪਾਈ ਔਰ ਪਲੱਸ ਇੱਕ ਹੋਰ ਪੁਆਇੰਟ ਇਸ ਦੇ ਨਾਲ ਇਹ ਰੱਖਿਆ ਕਿ ਇਹਦੀ ਜਿਹੜੀ ਜਾਂਚ ਹੈ ਉਹ ਸੀਬੀਆਈ ਦੇ ਕੋਲੋਂ ਹੋਣੀ ਚਾਹੀਦੀ ਹੈ। ਤਾਂ ਦੋਨਾਂ ਮੰਗਾਂ ਦੀ ਜੇਕਰ ਗੱਲ ਕਰਦੇ ਹਾਂ ਤਾਂ ਹੇਠਲੀ ਅਦਾਲਤ ਫਰੀਦਕੋਟ ਦੇ ਵਿੱਚ ਸੁਣਵਾਈ ਤੇ ਰੋਕ ਲਾ ਦਿੱਤੀ ਹੈ ਇਸ ਮਾਮਲੇ ਦੇ ਵਿੱਚ। ਔਰ ਦੂਸਰੀ ਗੱਲ, ਜਿਹੜੀ ਮੰਗ ਰਾਮ ਰਹੀਮ ਨੇ ਰੱਖੀ ਸੀਗੀ ਕਿ ਇਸ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਸੀਬੀਆਈ ਦੇ ਕੋਲੋਂ ਹੋਵੇ, ਸੀਬੀਆਈ ਜਾਂਚ ਕਰੇ, ਤਾਂ ਉਹ ਵੀ ਮੰਗ ਜਿਹੜੀ ਹੈ ਉਹ ਡਬਲ ਬੈਂਚ ਨੂੰ ਭੇਜ ਦਿੱਤੀ ਹੈ। ਜਿਹੜੀ ਸੀਬੀਆਈ ਦੀ ਜਾਂਚ ਦੀ ਗੱਲ ਕਹੀ ਗਈ ਹੈ ਉਹ ਡਬਲ ਬੈਂਚ ਨੂੰ ਭੇਜ ਦਿੱਤੀ ਹੈ। ਤਾਂ ਵੱਡਾ ਮਾਮਲਾ ਹੈ, ਬਰਗਾੜੀ ਬੇਅਦਬੀ ਮਾਮਲਾ ਹੈ ਔਰ ਇਸ ਦੇ ਉੱਪਰ ਹਾਈ ਕੋਰਟ ਨੇ ਇਹ ਨਵਾਂ ਆਦੇਸ਼ ਦਿੱਤਾ ਹੈ, ਸੁਣਵਾਈ ਤੇ ਰੋਕ ਲਾ ਦਿੱਤੀ ਹੈ। ਹੇਠਲੀ ਅਦਾਲਤ ਦੇ ਵਿੱਚ ਰੋਕ ਲਾ ਕੇ ਤੇ ਜਿਹੜੀ ਮੰਗ ਸੀਬੀਆਈ ਦੀ ਰੱਖੀ ਸੀ ਉਸ ਨੂੰ ਡਬਲ ਬੈਂਚ ਦੇ ਕੋਲ ਫਾਰਵਰਡ ਕਰ ਦਿੱਤਾ ਹੈ।
ਜਿਹੜੇ ਟ੍ਰਾਇਲ ਚੱਲਦੇ ਸੀਗੇ, ਉਹਨਾਂ ਦੇ ਉੱਪਰ ਅਦਾਲਤ ਨੇ ਰੋਕ ਲਾ ਦਿੱਤੀ ਹੈ। ਹਾਈ ਕੋਰਟ ਦੇ ਵੱਲੋਂ ਰੋਕ ਲਾ ਦਿੱਤੀ ਗਈ ਹੈ ਤੇ ਜਾਂਚ ਜਿਹੜੀ ਹੈ ਸੀਬੀਆਈ ਨੂੰ ਕਿਹਾ ਜਾ ਰਿਹਾ ਸੀ ਕਿ ਇਸ ਦੀ ਜਾਂਚ ਜਿਹੜੀ ਸੀਬੀਆਈ ਕਰੇ। ਇਹ ਮੰਗ ਜਿਹੜੀ ਹੈ ਡੇਰਾ ਮੁਖੀ ਰਾਮ ਰਹੀਮ ਦੇ ਵੱਲੋਂ ਰੱਖੀ ਗਈ ਸੀ ਕਿ ਜਿਹੜਾ ਬਰਗਾੜੀ ਮਾਮਲਾ ਹੈ, ਉਹਦੀ ਜਾਂਚ ਜਿਹੜੀ ਹੈ ਸੀਬੀਆਈ ਕਰੇ। ਇਹਦੀ ਮੰਗ ਜਿਹੜੀ ਰੱਖੀ ਗਈ ਸੀ, ਉਸ ਨੂੰ ਡਬਲ ਬੈਂਚ ਦੇ ਕੋਲ ਸੁਣਵਾਈ ਦੇ ਵਾਸਤੇ ਭੇਜ ਦਿੱਤਾ ਗਿਆ। ਹਾਈ ਕੋਰਟ ਦੇ ਵੱਲੋਂ ਇਹ ਆਦੇਸ਼ ਦਿੱਤੇ ਗਏ ਨੇ। ਡੇਰਾ ਮੁਖੀ ਰਾਮ ਰਹੀਮ ਨੂੰ ਇੱਕ ਵੱਡੀ ਰਾਹਤ ਮਿਲ ਚੁੱਕੀ ਹੈ। ਪਹਿਲਾਂ ਫਰੀਦਕੋਟ ਯਾਨੀ ਕਿ ਹੇਠਲੀ ਅਦਾਲਤ ਦੇ ਵਿੱਚ ਹੀਅਰਿੰਗਸ ਹੁੰਦੀ ਸੀਗੀ, ਟ੍ਰਾਇਲ ਚੱਲਦੇ ਸੀਗੇ, ਤਾਂ ਉਹਦੇ ਉੱਪਰ ਜਿਹੜੀ ਹੇਠਲੀ ਅਦਾਲਤ ਫਰੀਦਕੋਟ ਦੇ ਵਿੱਚ ਸੁਣਵਾਈ ਹੁੰਦੀ ਸੀ, ਉਸ ਦੇ ਉੱਪਰ ਰੋਕ ਲਾ ਦਿੱਤੀ ਹੈ। ਔਰ ਨਾਲ ਦੀ ਨਾਲ ਹੀ ਜਿਹੜਾ ਡੇਰਾ ਮੁਖੀ ਨੇ ਇਹ ਮੰਗ ਰੱਖੀ ਸੀ ਕਿ ਇਸ ਮਾਮਲੇ ਦੀ ਜਾਂਚ ਸੀਬੀਆਈ ਕਰੇ, ਉਹ ਵੀ ਮੰਗ ਜਿਹੜੀ ਹੈ, ਉਹ ਪਟੀਸ਼ਨ ਜਿਹੜੀ ਹੈ ਡਬਲ ਬੈਂਚ ਨੂੰ ਫਾਰਵਰਡ ਕਰ ਦਿੱਤੀ ਹੈ, ਯਾਨੀ ਕਿ ਡਬਲ ਬੈਂਚ ਦੇ ਕੋਲ ਉਹ ਮੰਗ ਪਹੁੰਚਾ ਦਿੱਤੀ ਹੈ। ਡਬਲ ਬੈਂਚ ਉਸ ਦੀ ਜਾਂਚ ਕਰੇਗੀ, ਨਿਰੀਖਣ ਕਰੇਗੀ, ਫਿਰ ਉਸ ਤੋਂ ਬਾਅਦ ਦੇ ਵਿੱਚ ਇਹ ਫੈਸਲਾ ਦੇਵੇਗੀ ਕਿ ਇਸ ਦੀ ਜਾਂਚ ਸੀਬੀਆਈ ਨੂੰ ਸੌਂਪਣੀ ਚਾਹੀਦੀ ਹੈ ਜਾਂ ਫਿਰ ਨਹੀਂ। ਹਾਲਾਂਕਿ ਹੁਣ ਹਾਈ ਕੋਰਟ ਨੇ ਵੱਡੀ ਰਾਹਤ ਦੇ ਦਿੱਤੀ ਹੈ। ਬਰਗਾੜੀ ਬੇਅਦਬੀ ਮਾਮਲੇ ਦੇ ਵਿੱਚ ਜਿਹੜਾ ਕੇਸ ਰਾਮ ਰਹੀਮ ਤੇ ਦਰਜ ਹੋਇਆ ਸੀਗਾ, ਉਸ ਨੂੰ ਲੈ ਕੇ ਹੇਠਲੀ ਅਦਾਲਤ ਦੇ ਵਿੱਚ ਸੁਣਵਾਈ ਚੱਲਦੀ ਸੀਗੀ, ਟ੍ਰਾਇਲ ਚੱਲਦੇ ਸੀਗੇ, ਪਰ ਉਸ ਤੋਂ ਬਾਅਦ ਦੇ ਵਿੱਚ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ। ਸੁਣਵਾਈ ਨੂੰ ਲੈ ਕੇ ਰਾਮ ਰਹੀਮ ਨੇ ਪਟੀਸ਼ਨ ਪਾਈ ਔਰ ਪਲੱਸ ਇੱਕ ਹੋਰ ਪੁਆਇੰਟ ਇਸ ਦੇ ਨਾਲ ਇਹ ਰੱਖਿਆ ਕਿ ਇਹਦੀ ਜਿਹੜੀ ਜਾਂਚ ਹੈ, ਉਹ ਸੀਬੀਆਈ ਦੇ ਕੋਲੋਂ ਹੋਣੀ ਚਾਹੀਦੀ ਹੈ। ਤਾਂ ਦੋਨਾਂ ਮੰਗਾਂ ਦੀ ਜੇਕਰ ਗੱਲ ਕਰਦੇ ਹਾਂ, ਤਾਂ ਹੇਠਲੀ ਅਦਾਲਤ ਫਰੀਦਕੋਟ ਦੇ ਵਿੱਚ ਸੁਣਵਾਈ ਤੇ ਰੋਕ ਲਾ ਦਿੱਤੀ ਹੈ ਇਸ ਮਾਮਲੇ ਦੇ ਵਿੱਚ। ਔਰ ਦੂਸਰੀ ਗੱਲ, ਜਿਹੜੀ ਮੰਗ ਰਾਮ ਰਹੀਮ ਨੇ ਰੱਖੀ ਸੀਗੀ ਕਿ ਇਸ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਸੀਬੀਆਈ ਦੇ ਕੋਲੋਂ ਹੋਵੇ, ਸੀਬੀਆਈ ਜਾਂਚ ਕਰੇ, ਤਾਂ ਉਹ ਵੀ ਮੰਗ ਜਿਹੜੀ ਹੈ ਉਹ ਡਬਲ ਬੈਂਚ ਨੂੰ ਭੇਜ ਦਿੱਤੀ ਹੈ। ਜਿਹੜੀ ਸੀਬੀਆਈ ਦੀ ਜਾਂਚ ਦੀ ਗੱਲ ਕਹੀ ਗਈ ਹੈ, ਉਹ ਡਬਲ ਬੈਂਚ ਨੂੰ ਭੇਜ ਦਿੱਤੀ ਹੈ। ਤਾਂ ਵੱਡਾ ਮਾਮਲਾ ਹੈ, ਬਰਗਾੜੀ ਬੇਅਦਬੀ ਮਾਮਲਾ ਹੈ ਔਰ ਇਸ ਦੇ ਉੱਪਰ ਹਾਈ ਕੋਰਟ ਨੇ ਇਹ ਨਵਾਂ ਆਦੇਸ਼ ਦਿੱਤਾ ਹੈ, ਸੁਣਵਾਈ ਤੇ ਰੋਕ ਲਾ ਦਿੱਤੀ ਹੈ। ਹੇਠਲੀ ਅਦਾਲਤ ਦੇ ਵਿੱਚ ਰੋਕ ਲਾ ਕੇ ਤੇ ਜਿਹੜੀ ਮੰਗ ਸੀਬੀਆਈ ਦੀ ਰੱਖੀ ਸੀ, ਉਸ ਨੂੰ ਡਬਲ ਬੈਂਚ ਦੇ ਕੋਲ ਫਾਰਵਰਡ ਕਰ ਦਿੱਤਾ ਹੈ। ਜਿਹੜੀ ਹੀਅਰਿੰਗ ਚੱਲਦੀ ਸੀਗੀ, ਜਿਹੜੇ ਟ੍ਰਾਇਲ ਚੱਲਦੇ ਸੀਗੇ, ਉਹਨਾਂ ਦੇ ਉੱਪਰ ਅਦਾਲਤ ਨੇ ਰੋਕ ਲਾ ਦਿੱਤੀ ਹੈ। ਹਾਈ ਕੋਰਟ ਦੇ ਵੱਲੋਂ ਰੋਕ ਲਾ ਦਿੱਤੀ ਗਈ ਹੈ ਤੇ ਜਾਂਚ ਜਿਹੜੀ ਹੈ ਸੀਬੀਆਈ ਨੂੰ ਕਿਹਾ ਜਾ ਰਿਹਾ ਸੀ ਕਿ ਇਸ ਦੀ ਜਾਂਚ ਜਿਹੜੀ ਸੀਬੀਆਈ ਕਰੇ। ਇਹ ਮੰਗ ਜਿਹੜੀ ਹੈ ਡੇਰਾ ਮੁਖੀ ਰਾਮ ਰਹੀਮ ਦੇ ਵੱਲੋਂ ਰੱਖੀ ਗਈ ਸੀ ਕਿ ਜਿਹੜਾ ਬਰਗਾੜੀ ਮਾਮਲਾ ਹੈ, ਉਹਦੀ ਜਾਂਚ ਜਿਹੜੀ ਹੈ ਸੀਬੀਆਈ ਕਰੇ। ਇਹਦੀ ਮੰਗ ਜਿਹੜੀ ਰੱਖੀ ਗਈ ਸੀ, ਉਸ ਨੂੰ ਡਬਲ ਬੈਂਚ ਦੇ ਕੋਲ ਸੁਣਵਾਈ ਦੇ ਵਾਸਤੇ ਭੇਜ ਦਿੱਤਾ ਗਿਆ। ਹਾਈ ਕੋਰਟ ਦੇ ਵੱਲੋਂ ਇਹ ਆਦੇਸ਼ ਦਿੱਤੇ ਗਏ ਨੇ। ਡੇਰਾ ਮੁਖੀ ਰਾਮ ਰਹੀਮ ਨੂੰ ਇੱਕ ਵੱਡੀ ਰਾਹਤ ਮਿਲ ਚੁੱਕੀ ਹੈ। ਪਹਿਲਾਂ ਫਰੀਦਕੋਟ ਯਾਨੀ ਕਿ ਹੇਠਲੀ ਅਦਾਲਤ ਦੇ ਵਿੱਚ ਹੀਅਰਿੰਗਸ ਹੁੰਦੀ ਸੀਗੀ, ਟ੍ਰਾਇਲ ਚੱਲਦੇ ਸੀਗੇ, ਤਾਂ ਉਹਦੇ ਉੱਪਰ ਜਿਹੜੀ ਹੇਠਲੀ ਅਦਾਲਤ ਫਰੀਦਕੋਟ ਦੇ ਵਿੱਚ ਸੁਣਵਾਈ ਹੁੰਦੀ ਸੀ, ਉਸ ਦੇ ਉੱਪਰ ਰੋਕ ਲਾ ਦਿੱਤੀ ਹੈ। ਔਰ ਨਾਲ ਦੀ ਨਾਲ ਹੀ ਜਿਹੜਾ ਡੇਰਾ ਮੁਖੀ ਨੇ ਇਹ ਮੰਗ ਰੱਖੀ ਸੀ ਕਿ ਇਸ ਮਾਮਲੇ ਦੀ ਜਾਂਚ ਸੀਬੀਆਈ ਕਰੇ, ਉਹ ਵੀ ਮੰਗ ਜਿਹੜੀ ਹੈ, ਉਹ ਪਟੀਸ਼ਨ ਜਿਹੜੀ ਹੈ ਡਬਲ ਬੈਂਚ ਨੂੰ ਫਾਰਵਰਡ ਕਰ ਦਿੱਤੀ ਹੈ, ਯਾਨੀ ਕਿ ਡਬਲ ਬੈਂਚ ਦੇ ਕੋਲ ਉਹ ਮੰਗ ਪਹੁੰਚਾ ਦਿੱਤੀ ਹੈ। ਡਬਲ ਬੈਂਚ ਉਸ ਦੀ ਜਾਂਚ ਕਰੇਗੀ, ਨਿਰੀਖਣ ਕਰੇਗੀ, ਫਿਰ ਉਸ ਤੋਂ ਬਾਅਦ ਦੇ ਵਿੱਚ ਇਹ ਫੈਸਲਾ ਦੇਵੇਗੀ ਕਿ ਇਸ ਦੀ ਜਾਂਚ ਸੀਬੀਆਈ ਨੂੰ ਸੌਂਪਣੀ ਚਾਹੀਦੀ ਹੈ ਜਾਂ ਫਿਰ ਨਹੀਂ। ਹਾਲਾਂਕਿ ਹੁਣ ਹਾਈ ਕੋਰਟ ਨੇ ਵੱਡੀ ਰਾਹਤ ਦੇ ਦਿੱਤੀ ਹੈ। ਬਰਗਾੜੀ ਬੇਅਦਬੀ ਮਾਮਲੇ ਦੇ ਵਿੱਚ ਜਿਹੜਾ ਕੇਸ ਰਾਮ ਰਹੀਮ ਤੇ ਦਰਜ ਹੋਇਆ ਸੀਗਾ, ਉਸ ਨੂੰ ਲੈ ਕੇ ਹੇਠਲੀ ਅਦਾਲਤ ਦੇ ਵਿੱਚ ਸੁਣਵਾਈ ਚੱਲਦੀ ਸੀਗੀ, ਟ੍ਰਾਇਲ ਚੱਲਦੇ ਸੀਗੇ, ਪਰ ਉਸ ਤੋਂ ਬਾਅਦ ਦੇ ਵਿੱਚ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ। ਸੁਣਵਾਈ ਨੂੰ ਲੈ ਕੇ ਰਾਮ ਰਹੀਮ ਨੇ ਪਟੀਸ਼ਨ ਪਾਈ ਔਰ ਪਲੱਸ ਇੱਕ ਹੋਰ ਪੁਆਇੰਟ ਇਸ ਦੇ ਨਾਲ ਇਹ ਰੱਖਿਆ ਕਿ ਇਹਦੀ ਜਿਹੜੀ ਜਾਂਚ ਹੈ ਉਹ ਸੀਬੀਆਈ ਦੇ ਕੋਲੋਂ ਹੋਣੀ ਚਾਹੀਦੀ ਹੈ। ਤਾਂ ਦੋਨਾਂ ਮੰਗਾਂ ਦੀ ਜੇਕਰ ਗੱਲ ਕਰਦੇ ਹਾਂ ਤਾਂ ਹੇਠਲੀ ਅਦਾਲਤ ਫਰੀਦਕੋਟ ਦੇ ਵਿੱਚ ਸੁਣਵਾਈ ਤੇ ਰੋਕ ਲਾ ਦਿੱਤੀ ਹੈ ਇਸ ਮਾਮਲੇ ਦੇ ਵਿੱਚ। ਔਰ ਦੂਸਰੀ ਗੱਲ, ਜਿਹੜੀ ਮੰਗ ਰਾਮ ਰਹੀਮ ਨੇ ਰੱਖੀ ਸੀਗੀ ਕਿ ਇਸ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਸੀਬੀਆਈ ਦੇ ਕੋਲੋਂ ਹੋਵੇ, ਸੀਬੀਆਈ ਜਾਂਚ ਕਰੇ, ਤਾਂ ਉਹ ਵੀ ਮੰਗ ਜਿਹੜੀ ਹੈ ਉਹ ਡਬਲ ਬੈਂਚ ਨੂੰ ਭੇਜ ਦਿੱਤੀ ਹੈ। ਜਿਹੜੀ ਸੀਬੀਆਈ ਦੀ ਜਾਂਚ ਦੀ ਗੱਲ ਕਹੀ ਗਈ ਹੈ, ਉਹ ਡਬਲ ਬੈਂਚ ਨੂੰ ਭੇਜ ਦਿੱਤੀ ਹੈ। ਤਾਂ ਵੱਡਾ ਮਾਮਲਾ ਹੈ, ਬਰਗਾੜੀ ਬੇਅਦਬੀ ਮਾਮਲਾ ਹੈ ਔਰ ਇਸ ਦੇ ਉੱਪਰ ਹਾਈ ਕੋਰਟ ਨੇ ਇਹ ਨਵਾਂ ਆਦੇਸ਼ ਦਿੱਤਾ ਹੈ, ਸੁਣਵਾਈ ਤੇ ਰੋਕ ਲਾ ਦਿੱਤੀ ਹੈ। ਹੇਠਲੀ ਅਦਾਲਤ ਦੇ ਵਿੱਚ ਰੋਕ ਲਾ ਕੇ ਤੇ ਜਿਹੜੀ ਮੰਗ ਸੀਬੀਆਈ ਦੀ ਰੱਖੀ ਸੀ, ਉਸ ਨੂੰ ਡਬਲ ਬੈਂਚ ਦੇ ਕੋਲ ਫਾਰਵਰਡ ਕਰ ਦਿੱਤਾ ਹੈ। ਜਿਹੜੀ ਹੀਅਰਿੰਗ ਚੱਲਦੀ ਸੀਗੀ, ਜਿਹੜੇ ਟ੍ਰਾਇਲ ਚੱਲਦੇ ਸੀਗੇ, ਉਹਨਾਂ ਦੇ ਉੱਪਰ ਅਦਾਲਤ ਨੇ ਰੋਕ ਲਾ ਦਿੱਤੀ ਹੈ। ਹਾਈ ਕੋਰਟ ਦੇ ਵੱਲੋਂ ਰੋਕ ਲਾ ਦਿੱਤੀ ਗਈ ਹੈ ਤੇ ਜਾਂਚ ਜਿਹੜੀ ਹੈ ਸੀਬੀਆਈ ਨੂੰ ਕਿਹਾ ਜਾ ਰਿਹਾ ਸੀ ਕਿ ਇਸ ਦੀ ਜਾਂਚ ਜਿਹੜੀ ਸੀਬੀਆਈ ਕਰੇ। ਇਹ ਮੰਗ ਜਿਹੜੀ ਹੈ ਡੇਰਾ ਮੁਖੀ ਰਾਮ ਰਹੀਮ ਦੇ ਵੱਲੋਂ ਰੱਖੀ ਗਈ ਸੀ ਕਿ ਜਿਹੜਾ ਬਰਗਾੜੀ ਮਾਮਲਾ ਹੈ ਉਹਦੀ ਜਾਂਚ ਜਿਹੜੀ ਹੈ ਸੀਬੀਆਈ ਕਰੇ। ਇਹਦੀ ਮੰਗ ਜਿਹੜੀ ਰੱਖੀ ਗਈ ਸੀ, ਉਸ ਨੂੰ ਡਬਲ ਬੈਂਚ ਦੇ ਕੋਲ ਸੁਣਵਾਈ ਦੇ ਵਾਸਤੇ ਭੇਜ ਦਿੱਤਾ ਗਿਆ। ਹਾਈ ਕੋਰਟ ਦੇ ਵੱਲੋਂ ਇਹ ਆਦੇਸ਼ ਦਿੱਤੇ ਗਏ ਨੇ। ਡੇਰਾ ਮੁਖੀ ਰਾਮ ਰਹੀਮ ਨੂੰ ਇੱਕ ਵੱਡੀ ਰਾਹਤ ਮਿਲ ਚੁੱਕੀ ਹੈ। ਪਹਿਲਾਂ ਫਰੀਦਕੋਟ ਯਾਨੀ ਕਿ ਹੇਠਲੀ ਅਦਾਲਤ ਦੇ ਵਿੱਚ ਹੀਅਰਿੰਗਸ ਹੁੰਦੀ ਸੀਗੀ, ਟ੍ਰਾਇਲ ਚੱਲਦੇ ਸੀਗੇ, ਤਾਂ ਉਹਦੇ ਉੱਪਰ ਜਿਹੜੀ ਹੇਠਲੀ ਅਦਾਲਤ ਫਰੀਦਕੋਟ ਦੇ ਵਿੱਚ ਸੁਣਵਾਈ ਹੁੰਦੀ ਸੀ, ਉਸ ਦੇ ਉੱਪਰ ਰੋਕ ਲਾ ਦਿੱਤੀ ਹੈ। ਔਰ ਨਾਲ ਦੀ ਨਾਲ ਹੀ ਜਿਹੜਾ ਡੇਰਾ ਮੁਖੀ ਨੇ ਇਹ ਮੰਗ ਰੱਖੀ ਸੀ ਕਿ ਇਸ ਮਾਮਲੇ ਦੀ ਜਾਂਚ ਸੀਬੀਆਈ ਕਰੇ, ਉਹ ਵੀ ਮੰਗ ਜਿਹੜੀ ਹੈ।